ਸਰ, ਰਜੇਸ਼ ਜੀ ਦਾ ਫੋਨ ਆਇਆ ਸੀ, ਏਡੀਸੀ ਸਾਹਿਬ ਜੀ ਦੇ ਗਨਮੈਨ ਜੀ ਦਾ, ਤੇ ਇਹ ਬਿੱਟੂ ਜੀ ਕੀ ਨਾ ਸਾਹਿਬ ਦੀ ਕੋਠੀ ਸੱਪ ਆ ਗਿਆ। ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ। ਮੈਂ ਰਾਮ ਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ, 9 ਨੰਬਰ ਕੁਆਟਰ ਜਿਹੜਾ ਉਹਨਾਂ ਦਾ। ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਕਹਿੰਦਾ ਦੌੜ ਕੇ ਆਇਆ, ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ, ਬੈਕ ਸਾਈਡ ਤੇ। ਉਹਨੇ ਆ ਕੇ ਤੇ ਫਟਾਫਟ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉੱਥੇ ਚੱਲ ਗਿਆ। ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ। ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ।
ਕਿਹੜਾ ਸੱਪ?
ਉਹ ਸਪੈਕਟੀਕਲ ਕੋਬਰਾ ਸੀਗਾ।
ਖਤਰਨਾਕ ਹੁੰਦਾ?
ਬਿਲਕੁਲ ਜੀ। ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜ੍ਹਨਾ ਅੱਗੇ ਸਤਵਾਂ, ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟੀਕਲ ਕੋਬਰਾ ਜਿਹੜਾ ਤੇ ਕਾਮਨ ਕਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ।
ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾਂ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ, ਇਸ ਕਰਕੇ ਬਾਹਰ ਆਉਂਦਾ?
ਹਾਂਜੀ, ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ। ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਾਮਨ ਸੱਪ ਦਾ, ਹੁਣ ਜਿਹੜਾ ਵਾ ਉਹ ਸਪੈਕਟੀਕਲ ਕੋਬਰਾ ਦਾ ਤੇ ਕਾਮਨ ਕਰੇਟ ਦਾ 3 ਮਹੀਨੇ ਇਹ ਜਿਹੜਾ ਜ਼ੋਰ ਰਵੇਗਾ।
ਤੇ ਇਹ ਕੋਠੀ, ਏਡੀਸੀ ਸਾਹਿਬ ਦੀ ਕੋਠੀ ਕੱਚੀ ਜਗ੍ਹਾ ਕੋਈ, ਕਿੱਥੋਂ ਨਿਕਲਿਆ ਸੱਪ?
ਨਹੀਂ, ਕੱਚੀ ਜਗ੍ਹਾ ਨਹੀਂ ਹੈਗੀ, ਪਿੱਛੇ ਹੈ ਤਾਂ ਕੀ ਨਾ ਸਫਾਈ ਹੈ ਬਿਲਕੁਲ, ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਨਾ ਏਡੀਸੀ ਜੀ ਦੀ ਕੋਠੀ ਹੈ ਚਾਹੇ ਕਿਸੇ ਹੋਰ ਆਫੀਸਰ ਦੀ।
ਠੀਕ ਹੈ, ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਤਾਂ।
ਹਾਂਜੀ, ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ, ਲੇਕਿਨ ਇਹਨਾਂ ਵਾਸਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ, ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਅਰਮਾਨ ਨਾਲ ਬਹਿ ਕੇ ਚੀਜ਼ ਪਚਾ ਲਈ ਜਾਏ, ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ, ਡੱਡੂ ਡੁੱਡੂ ਵਗੈਰਾ।
ਤੇ ਅੱਜ ਕੱਲ ਬਰਸਾਤ ਦੇ ਦਿਨਾਂ 'ਚ ਆਮ ਨਿਕਲਦੇ ਆ, ਕਿੰਨਾ ਕੁ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ, ਜਿਹੜੇ ਆਲੇ ਦੁਆਲੇ ਕੱਚੀ ਜਗ੍ਹਾ ਹੋਏ, ਜਿਨ੍ਹਾਂ ਦੇ ਖੁੱਲੇ ਖੁੱਲੇ ਹੋਣ?
ਦੇਖੋ ਜੀ, ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ। ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ, ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ। ਮਰ ਫਿਰ ਵੀ ਕੀ ਨਾ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ, ਲੇਕਿਨ ਬੰਦੇ ਨੂੰ ਡਰਾਉਂਦਾ ਵਾ ਵੀ ਕੀ ਨਾ ਮੇਰੇ ਲਾਗੇ ਨਹੀਂ ਆਣਾ।
ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ, ਕਿੰਨੇ ਕੁ ਸੱਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ?
ਦੇਖੋ ਜੀ, ਅਸੀਂ ਲਗਭਗ ਮੈਨੂੰ 41ਵਾਂ ਸਾਲ ਲੱਗ ਗਿਆ ਜੇ ਤੇ ਮੈਂ 20,000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ।